ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਵੀਰੇ ਕੀ ਹਾਲ ਚਾਲ ਨੇ? ਤੇ ਆਪਾਂ ਜਿਹੜੇ ਕਬੂਤਰਾਂ ਨੂੰ ਕੱਲ ਲਾਈ ਸੀਗੀ ਦਵਾਈ, ਦਵਾਈ ਲਾ ਕੇ ਅੱਜ ਇਹਨਾਂ ਨੂੰ ਆਪਾਂ ਨਵਾਵਾਂਗੇ ਬਾਈ, ਨਵਾਵਾਂਗੇ ਦਵਾਈ ਦੇ ਨਾਲ। ਜਿਹੜੇ ਇਹਨਾਂ ਦੇ ਫੰਗਾਂ ਦੇ ਵਿੱਚ ਬਰੀਕ ਕੀੜੇ ਹੁੰਦੇ ਨੇ, ਉਹਨਾਂ ਵਾਸਤੇ ਆਪਾਂ ਨੋਟੈਕਸ ਪਾਊਡਰ ਵੀ ਲਾ ਦਿੰਦੇ, ਉਹ ਮਰ ਜਾਂਦੇ ਨੇ। ਬਾਕੀ ਜਿਹੜੇ ਬਰੀਕੀ ਕੀੜੇ ਰਹਿ ਜਾਂਦੇ ਨੇ, ਉਹਦੇ ਵਾਸਤੇ ਆਪਾਂ ਕਬੂਤਰਾਂ ਨੂੰ ਨਵਾ ਵੀ ਦਿੰਦੇ ਆ ਬਾਈ। ਇੱਧਰ ਲਿਆ ਕੇ ਰੱਖ ਲਿਆ ਆਪਾਂ ਵੱਡਾ ਟੱਬ ਪਾਣੀ ਵਾਲਾ ਤੇ ਇਹ 'ਚ ਪਾਣੀ ਪਾ ਲਿਆ, ਤੇ ਇੱਧਰ ਬੈਠੇ ਨੇ ਡੋਲੀ ਦੇ ਵਿੱਚ ਆਪਣੇ ਸਾਰੇ ਕਬੂਤਰ। ਤੇ ਆਪਾਂ ਲੈ ਕੇ ਆ ਗਏ ਦਵਾਈ। ਆਹ ਬਾਈ ਦਵਾਈ ਜਿਹੜੀ ਆਪਾਂ ਪਾਵਾਂਗੇ ਆਹ ਪਾਣੀ ਦੇ ਵਿੱਚ, ਤੇ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਦਵਾਈ ਨੂੰ, ਤੇ ਉਹ ਤੋਂ ਬਾਅਦ ਆ ਕਬੂਤਰਾਂ ਨੂੰ ਨਵਾਵਾਂਗੇ ਵੀਰੇ ਆਪਾਂ ਚੰਗੇ ਤਰੀਕੇ ਦੇ ਨਾਲ। ਤੇ ਇਹਦੇ ਨਾਲ ਜਿੰਨੇ ਵੀ ਇਹਨਾਂ ਦੇ ਫੰਗਾਂ ਦੇ ਵਿੱਚ ਬਰੀਕ ਕੀੜੇ ਨੇ, ਸਾਰੇ ਬਈ ਖਤਮ ਹੋ ਜਾਣਗੇ, ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਵਾਇਰਸ ਵੀ ਹੋਇਆ ਕਬੂਤਰਾਂ ਦੇ ਵਿੱਚ, ਉਹ ਵੀ ਇਹ ਦਵਾਈ ਖਤਮ ਕਰਦੀ ਆ। ਤੇ ਆਪਣੀ ਆਈਡੀ ਨੂੰ ਕਰ ਲਿਓ ਫੋਲੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰੇ ਭਰਾਵਾਂ ਨੂੰ।